ਭਗਵੰਤ ਸਿੰਘ ਮਾਨ ਦਾ ਇੱਕ ਝੂਠ ਆਇਆ ਸਾਹਮਣੇ। ਅੱਜ ਉਹਨਾਂ ਨੇ ਇੱਕ ਗੱਲ ਪੋਸਟ ਪਾਈ ਕਿ ਪੰਜ ਵਜੇ ਤੱਕ ਜਿਹੜੇ ਆ ਉਹ ਤਹਿਸੀਲਦਾਰ ਸਮੂਹਕ ਛੁੱਟੀ ਖਤਮ ਕਰਕੇ ਡਿਊਟੀ ਤੇ ਆ ਜਾਣ, ਨਹੀਂ ਮੈਂ ਐਕਸ਼ਨ ਲਵਾਂਗਾ, ਉਹਨਾਂ ਨੂੰ ਐਕਸ਼ਨ ਲਿਆ ਜਾਵੇਗਾ। ਪਰ ਇਹ ਗੱਲ ਉਦੋਂ ਝੂਠ ਨਿਕਲੀ ਜਦੋਂ ਸਾਡੀ ਗੱਲ ਜਿਹੜੇ ਹੈ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਆਗੂ, ਸੀਨੀਅਰ ਆਗੂ ਹੈ ਉਹਨਾਂ ਦੇ ਲਕਸ਼ਮਣ ਸਿੰਘ ਰੰਧਾਵਾ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਤਾਂ ਅੱਜ ਸਮੂਹਕ ਛੁੱਟੀ ਤੇ ਹੈ ਹੀ ਨਹੀਂ ਸੀ, ਅਸੀਂ ਕੱਲ ਸਮੂਹਕ ਛੁੱਟੀ ਤੇ ਸੀ ਸੋਮਵਾਰ ਨੂੰ, ਅੱਜ ਤਾਂ ਅਸੀਂ ਡਿਊਟੀਆਂ ਉੱਪਰ ਸੀ, ਅਸੀਂ ਸਿਰਫ ਰਜਿਸਟਰੀਆਂ ਦਾ ਕੰਮ ਛੱਡਿਆ ਸੀ, ਬਾਕੀ ਤਹਿਸੀਲਦਾਰ ਨਾਲ ਸੰਬੰਧਿਤ ਅਸੀਂ ਸਾਰੇ ਕੰਮ ਕਰ ਰਹੇ ਸੀ, ਚਾਹੇ ਉਹ ਇੰਤਕਾਲ ਦਾ ਹੋਵੇ, ਚਾਹੇ ਜਾਂ ਚਾਹੇ ਵੱਖ-ਵੱਖ ਜਿਹੜੇ ਤਹਿਸੀਲਦਾਰ ਨੂੰ ਕੰਮ ਆਪਦੀ ਤਹਿਸੀਲ ਦੇ ਵਿੱਚ ਹੁੰਦੇ ਆ, ਉਹ ਅਸੀਂ ਸਾਰੇ ਕੰਮ ਕਰ ਰਹੇ ਸੀ। ਸਾਡੇ ਕੁਝ ਆਗੂ ਛੁੱਟੀ ਦੇ ਉੱਤੇ ਸੀ, ਕੁਝ ਆਗੂ ਮੀਟਿੰਗ ਲਈ ਜਾਣਾ ਸੀ, ਜਿਹੜੀ ਸਰਕਾਰ ਨੇ ਇੱਕ ਮੀਟਿੰਗ ਰੱਖੀ ਸੀ ਰੈਵਨਿਊ ਵਿਭਾਗ ਨੇ, ਤਾਂ ਉਹ ਮੀਟਿੰਗ ਤੇ ਜਾਣਾ ਸੀ, ਜਿਸ ਕਰਕੇ ਅਸੀਂ ਉਹ ਉਹ ਜਿਹੜੇ ਉਹ ਕੁਝ ਬੰਦੇ ਆ ਉਹ ਗਏ ਸੀ, ਬਾਕੀ ਸਾਡੇ ਸਾਰੇ ਅਫਸਰ ਜਿਹੜੇ ਆ ਉਹ ਆਪਣੀਆਂ ਆਪਣੀਆਂ ਡਿਊਟੀਆਂ ਤੇ ਸੀ, ਉਹਨਾਂ ਨੇ ਹਾਜ਼ਰੀ ਪਾਈ ਹੋਈ ਹੈ। ਸਾਡਾ ਸਮੂਹਕ ਛੁੱਟੀ ਤੇ ਜਾਣ ਦਾ ਕੋਈ ਐਲਾਨ ਨਹੀਂ ਹੈ, ਅਸੀਂ ਸਿਰਫ ਰਜਿਸਟਰੀਆਂ ਦਾ ਕੰਮ ਛੱਡਿਆ, ਉਹ ਵੀ ਸ਼ੁੱਕਰਵਾਰ ਤੱਕ। ਪਰ ਮੁੱਖ ਮੰਤਰੀ ਸਾਹਿਬ ਨੇ ਇਹ ਪ੍ਰਚਾਰਿਆ, ਇਹ ਪੋਸਟ ਪਾਈ ਕਿ ਸਮੂਹਕ ਛੁੱਟੀ ਤੇ ਗਿਆ ਨੂੰ ਹਦਾਇਤ ਹੈ ਕਿ ਫਿਰ ਪੱਕੀ ਛੁੱਟੀ ਕਰ ਦਿੱਤੀ ਜਾਵੇਗੀ। ਤਾਂ ਉੱਥੇ ਸਵਾਲ ਖੜਾ ਹੁੰਦਾ ਹੈ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਭੰਬਲ ਭੂਸੇ ਦੇ ਵਿੱਚ ਪਾਇਆ ਗਿਆ। ਲੋਕਾਂ ਨੂੰ ਇਹ ਲੱਗਿਆ ਕਿ ਵਾਕਈ ਮੁੱਖ ਮੰਤਰੀ ਦੇ ਐਕਸ਼ਨ ਤੋਂ ਬਾਅਦ ਜਿਹੜੇ ਆ ਰੈਵਨਿਊ ਜਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਆ ਉਹ ਵਾਪਸ ਆਏ। ਅਸਲ ਦੇ ਵਿੱਚ ਉਹ ਡਿਊਟੀਆਂ ਤੇ ਸੀ, ਬਸ ਉਹ ਰਜਿਸਟਰੀ ਨਹੀਂ ਕਰ ਰਹੇ ਸੀ, ਉਹਨਾਂ ਦੀਆਂ ਡਿਊਟੀਆਂ ਵੱਖ-ਵੱਖ ਲੋਕਾਂ ਨੂੰ ਦਿੱਤੀਆਂ ਗਈਆਂ, ਪਰ ਜਿਹੜਾ ਉਹਨਾਂ ਦਾ ਬਾਕੀ ਕੰਮ ਉਹ ਸਾਰਾ ਕਰ ਰਹੇ ਸੀ। ਜਦ ਕੋਈ ਵਿਅਕਤੀ ਛੁੱਟੀ ਤੇ ਹੀ ਨਹੀਂ ਤਾਂ ਜਿਹੜਾ ਉਹਦੇ ਲਈ ਆਇਆ ਆਰਡਰ ਕਿ ਪੰਜ ਵਜੇ ਤੋਂ ਬਾਅਦ ਤੱਕ ਜੇ ਤੁਸੀਂ ਹਾਜ਼ਰ ਨਾ ਹੋਏ ਤਾਂ ਫਿਰ ਤੁਹਾਡੇ ਤੇ ਐਕਸ਼ਨ ਲਿਆ ਜਾਵੇਗਾ, ਤਾਂ ਉਹ ਆਰਡਰ ਵੀ ਝੂਠਾ ਸਾਬਤ ਹੁੰਦਾ ਹੈ ਕਿ ਜਦ ਕੋਈ ਵਿਅਕਤੀ ਸਮੂਹਕ ਛੁੱਟੀ ਤੇ ਹੀ ਨਹੀਂ ਹੈ ਤਾਂ ਤੇ ਆਰਡਰ ਕਿਉਂ ਲਾਗੂ ਹੋਵੇਗਾ। ਤਾਂ ਇਹ ਚੀਜ਼ ਨੂੰ ਬੜਾ ਮੀਡੀਆ ਨੇ ਪ੍ਰਚਾਰਿਆ, ਬੜਾ ਸੋਸ਼ਲ ਮੀਡੀਆ ਤੇ IT cell ਨੇ ਪ੍ਰਚਾਰਿਆ, ਪਰ ਇਹ ਚੀਜ਼ ਉਦੋਂ ਝੂਠ ਪਾਈ ਗਈ ਜਦੋਂ ਸਾਡੀ ਇਹ ਗੱਲ ਉਹਨਾਂ ਦੇ ਸੀਨੀਅਰ ਆਗੂ ਨਾਲ ਹੋਈ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਉਲਝਾਇਆ ਹੋ ਸਕਦਾ ਕਿਸੇ ਨੇ, ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਇਹ ਨਹੀਂ, ਪਰ ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਅਸੀਂ ਸਮੂਹਕ ਛੁੱਟੀ ਤੇ ਨਹੀਂ ਸੀ, ਅਸੀਂ ਪੰਜ ਵਜੇ ਹਾਜ਼ਰੀ ਕੀ ਹੋਣਾ ਸੀ, ਅਸੀਂ ਜਦੋਂ ਸਵੇਰੇ ਹਾਜ਼ਰੀ ਲਗਾਈ ਹੈ, ਅਸੀਂ ਸਵੇਰੇ ਹਾਜ਼ਰੀ ਲਗਾ ਕੇ ਗਏ ਹਾਂ। ਤਾਂ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਉਲਝਾਇਆ ਜ਼ਰੂਰ ਹੈ ਇਹ ਜਿਹੜੀ ਇਹ ਗੱਲ ਕਰਕੇ। ਇਹ ਝੂਠ ਕਿਉਂ ਮਾਰਿਆ, ਇਹਦੇ ਪਿੱਛੇ ਕੀ ਕਾਰਨ ਹੈ, ਇਹ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਆ। ਆਓ ਤੁਹਾਨੂੰ ਸੁਣਾਉਣੇ ਆ ਇਹਨਾਂ ਦੇ ਰੈਵਨਿਊ ਡਿਪਾਰਟਮੈਂਟ ਦੇ ਸੀਨੀਅਰ ਆਗੂ ਦੇ ਨਾਲ ਹੋਈ ਸਾਡੀ ਗੱਲਬਾਤ।
ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਲੋਕ ਆਵਾਜ਼ ਟੀਵੀ ਤੋਂ ਜੀ।
ਜੀ ਬੋਲੀਏ ਜੀ।
ਜੀ ਰੰਧਾਵਾ ਸਾਹਿਬ, ਜਿਹੜੀ ਅੱਜ ਚਰਚਾ ਚੱਲ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਸਮੂਹਕ ਛੁੱਟੀ ਤੇ ਗਏ ਸੀ ਸਾਰੇ, ਉਹਨਾਂ ਨੂੰ ਵਾਪਸ ਹੋਣਾ ਪੈਣਾ ਪੰਜ ਵਜੇ ਤੱਕ, ਉਹ ਕੀ ਮਾਮਲਾ ਸੀ ਜੀ, ਜਾਣਕਾਰੀ ਦਿਓ।
ਅਸੀਂ ਅਸੀਂ ਤਾਂ ਸੁਬਾਹ ਦੇ ਹੀ ਵਾਪਸ ਆਏ ਜੀ, ਅਸੀਂ ਕੱਲ੍ਹ ਹੀ ਐਲਾਨ ਕਰਤਾ ਸੀ, ਅਸੀਂ ਵਾਪਸ ਹੀ ਸੀਗੇ ਇਨਫੈਕਟ।
ਅੱਜ ਤੁਸੀਂ ਸਮੂਹਕ ਛੁੱਟੀ ਤੇ ਨਹੀਂ ਸੀ ਜੀ?
ਨਹੀਂ ਜੀ।
ਜਿਹੜੀ ਅੱਜ ਤੁਸੀਂ ਆਪਦੀਆਂ ਡਿਊਟੀਆਂ, ਅੱਜ ਕੀ ਸੀ ਮਾਮਲਾ, ਕੀ ਸੀ ਅੱਜ ਤੁਸੀਂ ਕਿਹੜੀ?
ਸਵੇਰੇ ਅਸੀਂ ਕੱਲ੍ਹ ਅਸੀਂ ਕੱਲ੍ਹ ਅਸੀਂ ਸਮੂਹਿਕ ਛੁੱਟੀ ਤੇ ਸੀਗੇ ਸੋਮਵਾਰ ਨੂੰ, ਜਿਹੜਾ ਲੰਘ ਗਿਆ ਸੋਮਵਾਰ, ਔਰ ਕੱਲ੍ਹ ਅਸੀਂ ਸ਼ਾਮੀ ਐਲਾਨ ਕਰਤਾ ਸੀ ਕਿ ਅਸੀਂ ਸਵੇਰ ਤੋਂ ਅਸੀਂ ਕੰਮ ਰਿਜ਼ਿਊਮ ਕਰਾਂਗੇ
ਠੀਕ ਹੈ ਜੀ। ਜੀ ਜੀ।
ਜੀ।
ਸਾਨੂੰ ਇੱਕ ਮੀਟਿੰਗ ਮਿਲ ਗਈ ਸੀ ਗਿਆਰਾਂ ਵਜੇ ਅੱਜ ਉੱਥੇ ਆਰ ਐਮ ਸਾਹਿਬ ਦੀ ਔਰ ਐਫ ਸੀ ਐਫ ਸਾਹਿਬ ਦੀ। ਤਾਂ ਉਹ ਉਹਦੇ 'ਚ ਅਸੀਂ ਇਹ ਕਿਹਾ ਸੀ ਕਿ ਅਸੀਂ ਸਾਰੇ ਦਾ ਸਾਰਾ ਕੰਮ ਰਿਜ਼ਿਊਮ ਕਰਕੇ ਰੈਵਨਿਊ ਦਾ ਸਵੇਰੇ ਐਕਸੈਪਟ ਰਜਿਸਟ੍ਰੇਸ਼ਨ ਵਰਕ ਅਸੀਂ ਬਾਕੀ ਸਾਰਾ ਕੰਮ ਰਜਿਸਟ੍ਰੇਸ਼ਨ ਤੋਂ ਇਲਾਵਾ ਕਰਾਂਗੇ।
ਠੀਕ ਹੈ ਜੀ। ਜੀ ਜੀ ਜੀ
ਮੀਟਿੰਗ ਲਈ ਅਸੀਂ ਗਏ ਔਰ ਮੀਟਿੰਗ ਦਾ ਸਾਨੂੰ ਉੱਥੇ ਸਮਾਂ ਨਹੀਂ ਮਿਲਿਆ।
ਠੀਕ ਹੈ।
ਉਸ ਤੋਂ ਪਹਿਲਾਂ ਹੀ ਆਹ ਸਾਰੀ ਜਿਹਨੂੰ ਕਹਿੰਦੇ ਡਿਵੈਲਪਮੈਂਟ ਹੋ ਗਈ। ਬਟ ਐਨੀਵੇ ਚਲੋ ਕੋਈ ਗੱਲ ਨਹੀਂ, ਸਾਡਾ ਡਿਸੀਜਨ ਅਜੇ ਸੇਮ ਹੀ।
ਜੀ
ਅਸੀਂ ਫਰਾਈਡੇ ਤੱਕ ਸਾਡਾ ਰਜਿਸਟ੍ਰੇਸ਼ਨ ਵਰਕ ਸਸਪੈਂਡਡ ਸੀਗਾ,
ਠੀਕ ਹੈ। ਉਹ ਉਹ ਹਾਲੇ ਵੀ ਉਸੇ ਉਹ ਹਾਲੇ ਹਾਲੇ ਵੀ ਸਟੈਂਡ ਕਰਦਾ।
ਤਾਂ ਉਹ ਅਜੇ ਵੀ ਸਟੈਂਡ ਕਰਦਾ।
ਜਿਹੜੀ ਇਹ ਗੱਲ ਕਹੀ ਜਾਣੀ ਹੈ, ਪ੍ਰਚਾਰਿਆ ਜਾਣਾ ਕਿ ਸਮੂਹਕ ਛੁੱਟੀ ਤੇ ਆ, ਪੱਕੀ ਛੁੱਟੀ ਕਰ ਦਿਆਂਗੇ, ਤੁਸੀਂ ਛੁੱਟੀ ਤੇ ਨਹੀਂ ਸੀ।
ਜੀ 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 ਜੀ।
ਤੁਸੀਂ ਬਾਕੀ ਬਾਕੀ ਕਿਹੜੇ ਕਿਹੜੇ ਕੰਮ ਤੁਸੀਂ ਕਰ ਰਹੇ ਸੀ ਇੱਕ ਰਜਿਸਟਰਾਰ ਜਾਂ ਇੱਕ ਤਹਿਸੀਲਦਾਰ ਦੇ ਤੌਰ ਤੇ?
ਤਹਿਸੀਲਦਾਰ ਦੇ ਬਹੁਤ ਸਾਰੇ ਕੰਮ ਹੁੰਦੇ, ਮਲਟੀਫੇਰੀਅਸ ਡਿਊਟੀਆਂ ਹੁੰਦੀਆਂ, ਸਰਟੀਫਿਕੇਟ ਬਣਾਉਣੇ ਬੱਚਿਆਂ ਦੇ, ਇੰਤਕਾਲ ਕਰਨੇ, ਗਿਰਦਾਵਰੀਆਂ ਦੇਖਣੀਆਂ, ਕੋਰਟ ਕੇਸ ਕਰਨੇ, ਕਬਜ਼ੇ ਦਵਾਉਣੇ, ਜਿੱਥੇ ਕਿਤੇ ਕੋਈ ਆਪਦਾ ਆਉਂਦੀ ਉੱਥੇ ਭੱਜ ਕੇ ਜਾਣਾ, ਹਨਾ, ਬਹੁਤ ਸਾਰੇ।
ਜੀ ਠੀਕ ਹੈ ਜੀ। ਐਗਜ਼ੀਕਿਊਟਿਵ ਮੈਜਿਸਟਰੇਟ ਦੇ ਕੰਮ ਵੀ ਜਿਹੜੇ ਆ ਉਹ ਸਾਰੇ ਤੁਸੀਂ ਕਰ ਰਹੇ ਆ।
ਜਾਂ ਅਸੀਂ ਵੀ are doing that.
ਠੀਕ ਹੈ। ਮਤਲਬ ਜਿਹੜਾ ਮਤਲਬ ਅਸੀਂ ਇਹ ਨਹੀਂ ਕਹਿੰਦੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਇਹ ਪ੍ਰਚਾਰ ਕੀ ਹੈ ਫਿਰ? ਇਹ ਸਹੀ ਨਹੀਂ ਪ੍ਰਚਾਰ
ਕਿਹੜਾ ਪ੍ਰਚਾਰ ਜੀ? ਜਿਹੜਾ
ਜਿਹੜਾ ਇਹ ਕਿਹਾ ਜਾ ਰਿਹਾ ਕਿ ਸਮੂਹਕ ਛੁੱਟੀ ਤੇ ਸੀ, ਦਬਕਾ ਮਾਰਿਆ, ਵਾਪਸ ਆ ਗਏ।
ਨਹੀਂ, ਉਹ ਕੋਈ ਮਿਸ ਮਿਸ ਇੰਟਰਪ੍ਰੀਟੇਸ਼ਨ ਹੋ ਗਈ ਹੈ ਜਾਂ ਮਿਸਕਮਿਊਨੀਕੇਸ਼ਨ ਹੋ ਗਿਆ। ਸ਼ਾਇਦ ਸੀ ਐਮ ਸਾਹਿਬ ਨੂੰ ਮਤਲਬ ਮਿਸਲੀਡ ਕੀਤਾ ਗਿਆ ਹੋਵੇ ਜਾਂ ਦੱਸਿਆ ਨਾ ਗਿਆ ਹੋਵੇ ਕਿ ਆਹ ਚੀਜ਼ ਆ, ਤੇ ਉਹ ਜਦੋਂ ਉਹਨਾਂ ਨੂੰ ਇਹ ਗੱਲ ਦਾ ਹੁਣ ਪਤਾ ਲੱਗੂਗਾ ਤੁਹਾਡੇ ਜ਼ਰੀਏ ਜਾਂ ਅਦਰਵਾਈਜ਼, ਤਾਂ ਉਹ ਮਹਿਸੂਸ ਕਰਨਗੇ ਇਸ ਗੱਲ ਨੂੰ ਕਿ ਅਸੀਂ ਤਾਂ ਸਰਕਾਰ ਦੇ ਵਾਸਤੇ ਕੰਮ ਕਰਨਾ, ਮੁਲਾਜ਼ਮ ਕਿਹਦੇ ਹੁੰਦੇ?
ਜੀ ਜੀ।
ਸਰਕਾਰ ਦੇ ਹੀ ਹੁੰਦੇ।
ਇੱਕ ਇੱਕ ਆਰਡਰ ਕੱਢਿਆ ਗਿਆ ਸੀ ਅੱਜ ਕਿ ਪੰਜ ਵਜੇ ਤੱਕ ਆ ਜਾਓ ਛੁੱਟੀ ਤੋਂ ਵਾਪਸ।
ਹਾਂਜੀ ਹਾਂਜੀ।
ਉਹ ਉਹ ਆਰਡਰ ਮਤਲਬ ਜਦੋਂ ਤੁਸੀਂ ਤਾਂ ਕਹਿੰਦੇ ਕਿ ਤੁਸੀਂ ਛੁੱਟੀ।
ਉਹ ਆਰਡਰ ਆਰਡਰ ਦੇਖੋ, ਜਦੋਂ ਪਹਿਲਾਂ ਹੀ ਬੰਦੇ ਕੰਮ ਤੇ ਆ ਤਾਂ ਆਰਡਰ ਸਟੈਂਡ ਕਰਦਾ ਉਹ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਨਾ। ਆਰਡਰ ਤਾਂ ਸਟੈਂਡ ਕਰਦਾ ਜੇ ਅਸੀਂ ਕੰਮ ਤੇ ਨਾ ਹੋਈਏ, ਅਸੀਂ ਸਮੂਹਿਕ ਛੁੱਟੀ ਤੇ ਹੋਈ।
ਜੀ ਜੀ
ਵੀ ਆਰ not on ਸਮੂਹਿਕ ਛੁੱਟੀ।
ਠੀਕ ਹੈ ਠੀਕ ਹੈ ਠੀਕ ਹੈ। ਮਤਲਬ ਹਾਲੇ ਸ਼ੁੱਕਰਵਾਰ ਤੱਕ ਤੁਸੀਂ ਰਜਿਸਟਰੀਆਂ ਦਾ ਕੰਮ ਹਾਲੇ ਤੱਕ ਤੁਹਾਡਾ ਸਟੈਂਡ ਹੈ ਵੀ ਤੁਸੀਂ ਛੱਡਿਆ ਹੋਇਆ।
ਜੀ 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 ਹਾਂਜੀ।
ਜੀ ਜੀ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਚੱਲ ਜੀ,
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਲੋਕ ਆਵਾਜ਼ ਟੀਵੀ ਤੋਂ ਜੀ।
ਜੀ, ਬੋਲੀਏ ਜੀ।
ਜੀ ਰੰਧਾਵਾ ਸਾਹਿਬ, ਜਿਹੜੀ ਅੱਜ ਚਰਚਾ ਚੱਲ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਸਮੂਹਕ ਛੁੱਟੀ ਤੇ ਗਏ ਸੀ ਸਾਰੇ, ਉਹਨਾਂ ਨੂੰ ਵਾਪਸ ਹੋਣਾ ਪੈਣਾ ਪੰਜ ਵਜੇ ਤੱਕ, ਉਹ ਕੀ ਮਾਮਲਾ ਸੀ ਜੀ, ਜਾਣਕਾਰੀ ਦਿਓ।
ਅਸੀਂ ਅਸੀਂ ਤਾਂ ਸੁਬਾਹ ਦੇ ਹੀ ਵਾਪਸ ਆਏ ਜੀ। ਅਸੀਂ ਕੱਲ੍ਹ ਹੀ ਐਲਾਨ ਕਰਤਾ ਸੀ, ਅਸੀਂ ਵਾਪਸ ਹੀ ਸੀਗੇ ਇਨਫੈਕਟ।
ਅੱਜ ਤੁਸੀਂ ਸਮੂਹਕ ਛੁੱਟੀ ਤੇ ਨਹੀਂ ਸੀ ਜੀ?
ਨਹੀਂ ਜੀ।
ਜਿਹੜੀ ਅੱਜ ਤੁਸੀਂ ਆਪਦੀਆਂ ਡਿਊਟੀਆਂ, ਅੱਜ ਕੀ ਸੀ ਮਾਮਲਾ, ਕੀ ਸੀ ਅੱਜ ਤੁਸੀਂ ਕਿਹੜੀ?
ਸਵੇਰੇ ਅਸੀਂ ਕੱਲ੍ਹ ਅਸੀਂ ਕੱਲ੍ਹ ਅਸੀਂ ਸਮੂਹਿਕ ਛੁੱਟੀ ਤੇ ਸੀਗੇ ਸੋਮਵਾਰ ਨੂੰ, ਜਿਹੜਾ ਲੰਘ ਗਿਆ ਸੋਮਵਾਰ, ਔਰ ਕੱਲ੍ਹ ਅਸੀਂ ਸ਼ਾਮੀ ਐਲਾਨ ਕਰਤਾ ਸੀ ਕਿ ਅਸੀਂ ਸਵੇਰ ਤੋਂ ਅਸੀਂ ਕੰਮ ਰਿਜ਼ਿਊਮ ਕਰਾਂਗੇ।
ਠੀਕ ਹੈ ਜੀ। ਜੀ ਜੀ ਜੀ।
ਸਾਨੂੰ ਇੱਕ ਮੀਟਿੰਗ ਮਿਲ ਗਈ ਸੀ ਗਿਆਰਾਂ ਵਜੇ ਅੱਜ ਉੱਥੇ ਆਰ ਐਮ ਸਾਹਿਬ ਦੀ ਔਰ ਐਫ ਸੀ ਐਫ ਸਾਹਿਬ ਦੀ। ਤਾਂ ਉਹ ਉਹਦੇ 'ਚ ਅਸੀਂ ਇਹ ਕਿਹਾ ਸੀ ਕਿ ਅਸੀਂ ਸਾਰੇ ਦਾ ਸਾਰਾ ਕੰਮ ਰਿਜ਼ਿਊਮ ਕਰਕੇ ਰੈਵਨਿਊ ਦਾ ਸਵੇਰੇ ਐਕਸੈਪਟ ਰਜਿਸਟ੍ਰੇਸ਼ਨ ਵਰਕ ਅਸੀਂ ਬਾਕੀ ਸਾਰਾ ਕੰਮ ਰਜਿਸਟ੍ਰੇਸ਼ਨ ਤੋਂ ਇਲਾਵਾ ਕਰਾਂਗੇ।
ਠੀਕ ਹੈ ਜੀ। ਜੀ ਜੀ ਜੀ
ਮੀਟਿੰਗ ਲਈ ਅਸੀਂ ਗਏ ਔਰ ਮੀਟਿੰਗ ਦਾ ਸਾਨੂੰ ਉੱਥੇ ਸਮਾਂ ਨਹੀਂ ਮਿਲਿਆ, ਉਸ ਤੋਂ ਪਹਿਲਾਂ ਹੀ ਆਹ ਸਾਰੀ ਜਿਹਨੂੰ ਕਹਿੰਦੇ ਡਿਵੈਲਪਮੈਂਟ ਹੋ ਗਈ।
ਠੀਕ ਹੈ
ਬਟ ਐਨੀਵੇ ਚਲੋ ਕੋਈ ਗੱਲ ਨਹੀਂ, ਸਾਡਾ ਡਿਸੀਜਨ ਅਜੇ ਸੇਮ ਹੀ, ਅਸੀਂ ਫਰਾਈਡੇ ਤੱਕ ਸਾਡਾ ਰਜਿਸਟ੍ਰੇਸ਼ਨ ਵਰਕ ਸਸਪੈਂਡਡ ਸੀਗਾ,
ਜੀ, ਠੀਕ ਹੈ। ਉਹ ਉਹ ਹਾਲੇ ਵੀ ਉਸੇ ਉਹ ਹਾਲੇ ਹਾਲੇ ਵੀ ਸਟੈਂਡ ਕਰਦਾ।
ਤਾਂ ਉਹ ਅਜੇ ਵੀ ਸਟੈਂਡ ਕਰਦਾ।
ਜਿਹੜੀ ਇਹ ਗੱਲ ਕਹੀ ਜਾਣੀ ਹੈ, ਪ੍ਰਚਾਰਿਆ ਜਾਣਾ ਕਿ ਸਮੂਹਕ ਛੁੱਟੀ ਤੇ ਆ, ਪੱਕੀ ਛੁੱਟੀ ਕਰ ਦਿਆਂਗੇ, ਤੁਸੀਂ ਛੁੱਟੀ ਤੇ ਨਹੀਂ ਸੀ।
ਜੀ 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 ਜੀ।
ਤੁਸੀਂ ਬਾਕੀ ਬਾਕੀ ਕਿਹੜੇ ਕਿਹੜੇ ਕੰਮ ਤੁਸੀਂ ਕਰ ਰਹੇ ਸੀ ਇੱਕ ਰਜਿਸਟਰਾਰ ਜਾਂ ਤਹਿਸੀਲਦਾਰ ਦੇ ਤੌਰ ਤੇ?
ਤਹਿਸੀਲਦਾਰ ਦੇ ਬਹੁਤ ਸਾਰੇ ਕੰਮ ਹੁੰਦੇ, ਮਲਟੀਫੇਰੀਅਸ ਡਿਊਟੀਆਂ ਹੁੰਦੀਆਂ, ਸਰਟੀਫਿਕੇਟ ਬਣਾਉਣੇ ਬੱਚਿਆਂ ਦੇ, ਇੰਤਕਾਲ ਕਰਨੇ, ਗਿਰਦਾਵਰੀਆਂ ਦੇਖਣੀਆਂ, ਕੋਰਟ ਕੇਸ ਕਰਨੇ, ਕਬਜ਼ੇ ਦਵਾਉਣੇ, ਜਿੱਥੇ ਕਿਤੇ ਕੋਈ ਆਪਦਾ ਆਉਂਦੀ ਉੱਥੇ ਭੱਜ ਕੇ ਜਾਣਾ, ਹਨਾ, ਬਹੁਤ ਸਾਰੇ।
ਜੀ ਠੀਕ ਹੈ ਜੀ। ਐਗਜ਼ੀਕਿਊਟਿਵ ਮੈਜਿਸਟਰੇਟ ਦੇ ਕੰਮ ਵੀ ਜਿਹੜੇ ਆ ਉਹ ਸਾਰੇ ਤੁਸੀਂ ਕਰ ਰਹੇ ਆ।
ਜਾਂ ਅਸੀਂ ਵੀ are doing that.
ਠੀਕ ਹੈ। ਮਤਲਬ ਜਿਹੜਾ ਮਤਲਬ ਅਸੀਂ ਇਹ ਨਹੀਂ ਕਹਿੰਦੇ ਜਿਹੜੇ ਪ੍ਰਚਾਰ ਕੀਤਾ ਜਾ ਰਿਹਾ, ਇਹ ਪ੍ਰਚਾਰ ਕੀ ਹੈ ਫਿਰ? ਇਹ ਸਹੀ ਨਹੀਂ ਪ੍ਰਚਾਰ
ਕਿਹੜਾ ਪ੍ਰਚਾਰ ਜੀ? ਜਿਹੜਾ
ਜਿਹੜਾ ਇਹ ਕਿਹਾ ਜਾ ਰਿਹਾ ਕਿ ਸਮੂਹਕ ਛੁੱਟੀ ਤੇ ਸੀ, ਦਬਕਾ ਮਾਰਿਆ, ਵਾਪਸ ਆ ਗਏ।
ਨਹੀਂ, ਉਹ ਕੋਈ ਮਿਸ ਮਿਸ ਇੰਟਰਪ੍ਰੀਟੇਸ਼ਨ ਹੋ ਗਈ ਹੈ ਜਾਂ ਮਿਸਕਮਿਊਨੀਕੇਸ਼ਨ ਹੋ ਗਿਆ, ਸ਼ਾਇਦ ਸੀ ਐਮ ਸਾਹਿਬ ਨੂੰ ਮਤਲਬ ਮਿਸਲੀਡ ਕੀਤਾ ਗਿਆ ਹੋਵੇ ਜਾਂ ਦੱਸਿਆ ਨਾ ਗਿਆ ਹੋਵੇ ਕਿ ਆਹ ਚੀਜ਼ ਆ, ਤੇ ਉਹ ਜਦੋਂ ਉਹਨਾਂ ਨੂੰ ਇਹ ਗੱਲ ਦਾ ਹੁਣ ਪਤਾ ਲੱਗੂਗਾ ਤੁਹਾਡੇ ਜ਼ਰੀਏ ਜਾਂ ਅਦਰਵਾਈਜ਼, ਤਾਂ ਉਹ ਮਹਿਸੂਸ ਕਰਨਗੇ ਇਸ ਗੱਲ ਨੂੰ ਕਿ ਅਸੀਂ ਤਾਂ ਸਰਕਾਰ ਦੇ ਵਾਸਤੇ ਕੰਮ ਕਰਨਾ, ਮੁਲਾਜ਼ਮ ਕਿਹਦੇ ਹੁੰਦੇ?
ਜੀ ਜੀ।
ਸਰਕਾਰ ਦੇ ਹੁੰਦੇ।
ਇੱਕ ਇੱਕ ਆਰਡਰ ਕੱਢਿਆ ਗਿਆ ਸੀ ਅੱਜ ਕਿ ਪੰਜ ਵਜੇ ਤੱਕ ਆ ਜਾਓ ਛੁੱਟੀ ਤੋਂ ਵਾਪਸ।
ਹਾਂਜੀ ਹਾਂਜੀ।
ਉਹ ਉਹ ਆਰਡਰ ਮਤਲਬ ਜਦੋਂ ਤੁਸੀਂ ਤਾਂ ਕਹਿੰਦੇ ਕਿ ਤੁਸੀਂ ਛੁੱਟੀ।
ਉਹ ਆਰਡਰ ਆਰਡਰ ਦੇਖੋ, ਜਦੋਂ ਪਹਿਲਾਂ ਹੀ ਬੰਦੇ ਕੰਮ ਤੇ ਆ ਤਾਂ ਆਰਡਰ ਸਟੈਂਡ ਕਰਦਾ ਉਹ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ ਜੀ
ਹਨਾ? ਆਰਡਰ ਤਾਂ ਸਟੈਂਡ ਕਰਦਾ ਜੇ ਅਸੀਂ ਕੰਮ ਤੇ ਨਾ ਹੋਈਏ, ਅਸੀਂ ਸਮੂਹਿਕ ਛੁੱਟੀ ਤੇ ਹੋਈ, ਵੀ ਆਰ not on ਸਮੂਹਿਕ ਛੁੱਟੀ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਹਾਲੇ ਸ਼ੁੱਕਰਵਾਰ ਤੱਕ ਤੁਸੀਂ ਰਜਿਸਟਰੀਆਂ ਦਾ ਕੰਮ ਹਾਲੇ ਤੱਕ ਤੁਹਾਡਾ ਸਟੈਂਡ ਹੈ ਵੀ ਤੁਸੀਂ ਛੱਡਿਆ ਹੋਇਆ।
ਜੀ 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 ਹਾਂਜੀ।
ਜੀ ਜੀ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।